ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ 20 ਅਕਤੂਬਰ 2025 ਦੇ ਦਿਨ ਗੱਲਬਾਤ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਦੀਵਾਲੀ ਬੰਦੀ ਛੋੜ ਦਿਵਸ, ਜਿਹੜਾ ਕਿ ਅੱਜ ਕੱਲ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਸਮੂਹ ਕਿਸਾਨ ਪਰਿਵਾਰਾਂ ਨੂੰ ਤੰਦਰੁਸਤੀ, ਤਰੱਕੀ, ਖੁਸ਼ਹਾਲੀ ਬਖਸ਼ਣ ਤੇ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤ ਪਵੇ, ਦਿਨ ਦੋਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਸੋ ਕਿਸਾਨ ਵੀਰੋ, ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਜਿਹੜਾ ਮਕਸਦ ਹੈ, ਮੁੱਖ ਮਕਸਦ ਇਹ ਹੈ ਕਿ ਝੋਨੇ ਦੀ ਵਾਢੀ ਚੱਲ ਰਹੀ ਹੈ ਤੇ ਬੜੇ ਜ਼ੋਰਾਂ ਦੇ ਨਾਲ ਵਾਢੀ ਜਿਹੜੀ ਚੱਲ ਰਹੀ ਹੈ ਤੇ ਕਿਸਾਨ ਵੀਰ ਨਾਲ ਦੀ ਨਾਲ ਕਣਕ ਦੀ ਬਿਜਾਈ ਦੀ ਤਿਆਰੀ ਕਰ ਰਹੇ ਆ। ਪਹਿਲੀ ਗੁਜ਼ਾਰਿਸ਼ ਤਾਂ ਮੇਰੀ ਇਹ ਹੈ, ਕਈ ਵਾਰ ਕਿਸਾਨ ਵੀਰ ਬੜੀ ਤੇਜ਼ੀ ਕਰਨ ਲੱਗ ਪੈਂਦੇ ਆ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਕੰਮ ਨਿਪਟਾ ਦਈਏ। ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਝੋਨੇ ਦੇ ਵਿੱਚ ਤੁਸੀਂ ਦੇਖਿਆ, ਕਿਉਂਕਿ ਨਿਸਾਰੇ ਸਮੇਂ ਕੋਈ ਮੀਂਹ ਪੈ ਗਿਆ, ਜਿਹੜਾ ਮੀਂਹ ਹੈ, ਹਨੇਰੀ ਹੈ, ਉਹ ਆਪਣੇ ਵੱਸ 'ਚ ਨਹੀਂ ਹੈਗਾ, ਤਾਪਮਾਨ ਆਪਣੇ ਵੱਸ 'ਚ ਨਹੀਂ ਹੈਗਾ, ਪਰ ਬਿਜਾਈ ਦਾ, ਲਵਾਈ ਦਾ ਸਮਾਂ ਫਸਲ ਦਾ ਉਹ ਆਪਣੇ ਵੱਸ 'ਚ ਹੁੰਦਾ, ਉਹ ਆਪਾਂ ਆਪਣੀ ਮਰਜ਼ੀ ਨਾਲ ਕਰ ਸਕਦੇ ਹਾਂ। ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਜਿਹੜੀ ਫਸਲੀ ਰਹਿੰਦ ਖੂੰਹਦ ਬਾਰੇ ਮੈਂ ਗੱਲ ਕਰਦਾ ਹੁੰਦਾ, ਜ਼ਮੀਨ ਦੀ ਸਿਹਤ ਬਾਰੇ ਗੱਲ ਕਰਦਾ ਹੁੰਦਾ ਕਿ ਇਹਨੂੰ ਆਪਾਂ ਜਿੰਨਾ ਸਾਂਭ ਸਕਦੇ ਹਾਂ ਸਾਂਭੀਏ। ਬਹੁਤ ਸਾਰੇ ਕਿਸਾਨ ਵੀਰ ਇਸ ਗੱਲ ਨੂੰ ਸਮਝ ਵੀ ਰਹੇ ਆ, ਕਰ ਵੀ ਰਹੇ ਆ, ਫਾਇਦਾ ਵੀ ਲੈ ਰਹੇ ਆ ਤੇ ਹੋਰ ਕਿਸਾਨ ਵੀਰਾਂ ਨੂੰ ਪ੍ਰੇਰਿਤ ਵੀ ਕਰ ਰਹੇ ਆ। ਕਈ ਕਿਸਾਨ ਵੀਰ ਆ ਜਿਹੜੇ ਇਹ ਗੱਲ ਵੱਲ ਧਿਆਨ ਨਹੀਂ ਦੇ ਰਹੇ ਤੇ ਉਹਨਾਂ ਨੂੰ ਮੈਂ ਵਾਰ-ਵਾਰ ਗੁਜ਼ਾਰਿਸ਼ ਕਰਦਾ ਹੁੰਦਾ ਕਿ ਇਹ ਜਿਹੜਾ ਹੈਗਾ ਨਾ, ਮੈਂ ਕੱਲ੍ਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ, ਵੀਡੀਓ ਪਾਈ ਸੀਗੀ ਕਿ ਫਸਲੀ ਰਹਿੰਦ ਖੂੰਹਦ ਵਿੱਚ ਵਾਹੀਏ। ਧਰਤੀ ਮਾਤਾ ਸਾਡੀ ਮਾਂ ਹੈ, ਜਿਹੜੀ ਜ਼ਮੀਨ ਆ ਸਾਡੀ ਮਾਂ ਆਪਾਂ ਮੰਨਦੇ ਹੁੰਦੇ ਹਾਂ। ਇੱਕ ਆਪਣੀ ਮਾਂ ਜਿਹਨੇ ਆਪਾਂ ਨੂੰ ਜਨਮ ਦਿੱਤਾ ਹੁੰਦਾ, ਇੱਕ ਇਹ ਜ਼ਮੀਨ ਆ ਜਿਹੜੀ ਸਾਡੀ ਮਾਂ ਹੁੰਦੀ, ਜਿਹੜੀ ਸਾਨੂੰ ਪਾਲਦੀ ਪੋਸਦੀ ਹੈ, ਜਿਹੜੀ ਸਾਨੂੰ ਸਾਡੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਹੈ। ਉਹਨੂੰ ਨਾ ਸਾੜੀਏ, ਉਹਦੇ ਵਿੱਚ ਜਿੰਨੇ ਜੀਵ ਜੰਤੂ ਪਾਲਦੇ ਆ ਉਹਨੂੰ ਨਾ ਸਾੜੀਏ, ਗੁਰੂਆਂ ਦੇ ਉਪਦੇਸ਼ 'ਤੇ ਚੱਲ ਪਈਏ। ਜੇ ਆਪਾਂ ਉਹਦੇ ਵਿੱਚ ਕੋਈ ਆਪਾਂ ਨੂੰ ਥੋੜ੍ਹਾ ਬਹੁਤਾ ਖਰਚਾ ਖੇਚਲ ਪੈਂਦਾ ਹੈ ਤੇ ਓਨਾ ਆਪਾਂ ਨੂੰ ਫਾਇਦਾ, ਆਪਾਂ ਨੂੰ ਬਰਕਤ ਵੀ ਮਿਲੂਗੀ। ਕੁਦਰਤ ਜਿਹੜੀ ਹੈਗੀ ਆ ਉਹ ਬੜੀ ਬਲਵਾਨ ਹੈ। ਕੁਦਰਤ ਦੇ ਆਪਾਂ ਪੱਖੀ ਚੱਲਦੇ ਹਾਂ ਤਾਂ ਕੁਦਰਤ ਆਪਾਂ ਨੂੰ ਵਰਦਾਨ ਦਿੰਦੀ ਹੈ, ਅਤੇ ਜੇ ਆਪਾਂ ਜਿਹੜੀ ਛੇੜਛਾੜ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਸਰਾਪ ਵੀ ਕਈ ਵਾਰ ਲੱਗ ਜਾਂਦਾ। ਇਸ ਗੱਲ ਦਾ ਖਿਆਲ ਰੱਖੋ, ਇਹ ਬੇਨਤੀ ਆ, ਗੁਜ਼ਾਰਿਸ਼ ਆ, ਬਾਕੀ ਮਰਜ਼ੀ ਤੁਹਾਡੀ ਹੈ। ਜਿਹੜੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਸੀ ਉਹ ਹੈ ਕਣਕ ਦੀ ਬਿਜਾਈ ਦੇ ਵਾਸਤੇ ਤਾਪਮਾਨ ਸਹੀ ਕਿਹੜਾ ਹੈ, ਕਿਉਂਕਿ ਇਸ ਟਾਈਮ ਜਿਹੜਾ ਤਾਪਮਾਨ ਹੈ ਕਿਸਾਨ ਵੀਰੋ ਤਕਰੀਬਨ ਤਕਰੀਬਨ 32 ਦੇ ਕਰੀਬ ਚੱਲ ਰਿਹਾ ਦਿਨ ਦਾ ਤਾਪਮਾਨ, ਅਤੇ ਰਾਤ ਦਾ ਹੈਗਾ 18 ਦੇ ਕਰੀਬ, 18-19 ਦੇ ਕਰੀਬ ਹੈ ਰਾਤ ਦਾ ਤਾਪਮਾਨ, ਦਿਨ ਦਾ ਤਾਪਮਾਨ ਆ ਜਿਹੜਾ 32 ਦੇ ਕਰੀਬ ਹੈ। ਅਤੇ ਅਜੇ ਹਫ਼ਤਾ 10 ਦਿਨ ਇਸੇ ਤਰ੍ਹਾਂ ਤਾਪਮਾਨ ਰਹਿਣ ਦੇ ਆਸਾਰ ਹੈ, ਵੱਧ ਤੋਂ ਵੱਧ 31 ਤੱਕ ਆ ਸਕਦਾ ਅਗਲੇ ਬੁੱਧਵਾਰ ਤਾਈਂ, ਆਹ ਹਫ਼ਤਾ ਛੱਡ ਕੇ ਅਗਲੇ ਬੁੱਧਵਾਰ ਤਾਈਂ ਦਿਨ ਦਾ ਤਾਪਮਾਨ 31 ਅਤੇ ਰਾਤ ਦਾ ਤਾਪਮਾਨ 17 17 'ਤੇ ਆ ਸਕਦਾ। ਜਿਹੜਾ ਕਣਕ ਦੇ ਵਾਧੇ ਵਾਸਤੇ ਤਾਪਮਾਨ ਹੁੰਦਾ ਵੱਧ ਤੋਂ ਵੱਧ ਉਹ ਤਕਰੀਬਨ 22 ਕੁ ਤੱਕ, 22 ਡਿਗਰੀ ਤੱਕ, ਜਿਹੜਾ 17 ਤੋਂ ਲੈ ਕੇ 18 ਤੋਂ ਲੈ ਕੇ 22 ਤੱਕ। ਅਤੇ ਜਿਹੜਾ ਨਸਾਰੇ ਵਾਸਤੇ ਹੈ, ਜਦੋਂ ਦਾਣਾ ਭਰਨਾ ਹੁੰਦਾ ਉਦੋਂ ਤਕਰੀਬਨ ਤਕਰੀਬਨ ਜਿਹੜਾ 28, 29, 30 ਡਿਗਰੀ ਤੱਕ ਇਹ ਤਾਪਮਾਨ 22 ਤੋਂ ਲੈ ਜਿਹੜਾ ਆਪਾਂ ਵੱਧ ਤੋਂ ਵੱਧ ਦੀ ਗੱਲ ਕਰਦੇ ਹਾਂ 22, 23 ਤੋਂ 28, 27, 28 ਤੱਕ, 29, 30 ਤੱਕ ਆਪਾਂ ਮੰਨ ਸਕਦੇ ਹਾਂ। ਜਿਹੜਾ ਜਰਮੀਨੇਸ਼ਨ ਵਾਸਤੇ, ਕਣਕ ਦੀ ਬਿਜਾਈ ਵਾਸਤੇ ਕਿ ਬੀਜ ਵਧੀਆ ਪੁੰਗਰੇ ਅਤੇ ਉਹਦਾ ਤਾਪਮਾਨ ਜੇ ਉੱਚਾ ਹੁੰਦਾ ਤਾਂ ਉਹਦੀ ਐਨਰਜੀ ਐਗਜ਼ਾਸਟ ਹੁੰਦੀ ਹੈ, ਕਮਜ਼ੋਰ ਪੈ ਜਾਂਦਾ ਬੂਟਾ ਜਿਹੜਾ ਪੁੰਗਰਦਾ। ਉਹ ਤਕਰੀਬਨ ਤਕਰੀਬਨ 16-17 ਡਿਗਰੀ ਤੋਂ ਲੈ ਕੇ, 16-17 ਤੋਂ ਲੈ ਕੇ ਰਾਤ ਦਾ ਤਾਪਮਾਨ ਕਹਿ ਰਿਹਾ ਮੈਂ, ਅਤੇ ਦਿਨ ਦਾ ਤਾਪਮਾਨ 29 ਜਾਂ 30 ਦੇ ਕਰੀਬ, ਮਤਲਬ 30 ਤੋਂ ਥੱਲੇ ਥੱਲੇ ਹੋਵੇ, 30 ਤੋਂ ਕ੍ਰੋਸ ਨਾ ਕਰਦਾ ਹੋਵੇ, ਉਹ ਬਿਜਾਈ ਦਾ ਸਹੀ ਸਮਾਂ ਹੁੰਦਾ ਕਣਕ ਦੀ ਬਿਜਾਈ ਦਾ, ਉਹ ਕਣਕ ਦੀ ਬਿਜਾਈ ਦਾ ਸਹੀ ਸਮਾਂ ਹੁੰਦਾ। ਅਤੇ ਜੇ ਆਪਾਂ ਕਾਹਲ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ, ਕਿਉਂਕਿ ਟੈਂਪਰੇਚਰ ਜਦੋਂ ਅਪ ਹੈ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਫਸਲ ਦੇ ਵਿੱਚ ਜਿਹੜੀ ਹੈਗੀ ਬੂਟਾ ਜਿਹਨੇ ਜਰਮੀਨੇਟ ਕਰਨਾ ਉਹਦੀ ਐਨਰਜੀ ਜਲਦੀ ਐਗਜ਼ੌਸਟ ਹੁੰਦੀ ਹੈ, ਬੂਟਾ ਕਮਜ਼ੋਰ ਪੈਂਦਾ। ਦੂਸਰਾ, ਕੀੜੇ ਮਕੌੜਿਆਂ ਵਾਸਤੇ ਖਾਸ ਤੌਰ 'ਤੇ ਤਣੇ ਦੀ ਗੁਲਾਬੀ ਸੁੰਡੀ ਵਾਸਤੇ ਵਾਤਾਵਰਨ ਬਣਦਾ, ਜਿੱਥੇ ਬਾਸਮਤੀਆਂ ਲੇਟ ਵੱਢੀਆਂ ਜਾਣੀਆਂ, ਝੋਨਾ ਲੇਟ ਵੱਢਿਆ ਜਾਣਾ, ਨਾਲ ਦੀ ਨਾਲ ਬਿਜਾਈ ਦੀ ਕਾਹਲੀ ਨਾ ਕਰਿਓ। 3-4 ਨਵੰਬਰ ਤੋਂ ਕੋਸ਼ਿਸ਼ ਕਰਿਓ ਬਿਜਾਈ ਸ਼ੁਰੂ ਕਰਨ ਦੀ। ਫਿਰ ਤੁਹਾਡੇ ਕੋਲੇ 20-25 ਨਵੰਬਰ ਤੱਕ ਦਾ, 25 ਨਵੰਬਰ ਤੱਕ ਬਿਲਕੁਲ, 25 ਅਕਤੂਬਰ ਤੋਂ 25 ਨਵੰਬਰ ਦਾ ਬਿਲਕੁਲ ਸਹੀ ਸਮਾਂ, ਸਹੀ ਵਿੰਡੋ ਹੈ। ਅਤੇ ਇਹਦੇ ਵਿੱਚੋਂ ਜੇ ਬੈਸਟ ਚੁਣਨਾ ਹੋਵੇ ਤਾਂ ਮੈਂ ਅੱਗੇ ਵੀ ਤੁਹਾਨੂੰ ਦੱਸਦਾ ਹੁੰਦਾ ਕਿ ਨਵੰਬਰ ਦਾ ਪਹਿਲਾ ਪੰਦਰਵਾੜਾ 1 ਤੋਂ 15, ਅਤੇ ਉਹਦੇ ਵਿੱਚ ਵੀ 5 ਤੋਂ 15 ਵਾਲੀ ਵਿੰਡੋ ਆ ਜਿਹੜੀ ਬੈਸਟ ਹੈ।
ਅਤੇ ਇਹ ਸਮੇਂ ਦੌਰਾਨ ਬਿਜਾਈ ਕਰਿਓ। ਬਿਜਾਈ ਵਾਸਤੇ ਬੀਜ ਦੀ ਸੋਧ ਜ਼ਰੂਰ ਕਰਿਓ ਇਨਸੈਕਟੀਸਾਈਡ ਨਾਲ, ਉੱਲੀ ਨਾਸ਼ਕ ਨਾਲ, ਜਿਹੜਾ ਫੰਜੀਸਾਈਡ ਨਾਲ ਅਤੇ ਨਾਲ ਕੰਸੋਰਸ਼ੀਅਮ ਕਲਚਰ ਜੇ ਵਰਤ ਸਕਦੇ ਹੋ ਉਹ ਵੀ ਜ਼ਰੂਰ ਕਰਿਓ। ਬਿਜਾਈ ਦੇ ਵਿੱਚ ਕਾਹਲ ਨਾ ਕਰਿਓ, ਮੈਂ ਵਾਰ-ਵਾਰ ਬੇਨਤੀ ਕਰ ਰਿਹਾ। ਜਿਹੜੇ ਕਿਸਾਨ ਵੀਰ ਕਾਹਲ ਕਰਨਗੇ, ਉਹ ਮੁੜ ਕੇ ਆਪਾਂ ਨੂੰ ਨੁਕਸਾਨ ਦਾ ਖਦਸ਼ਾ ਹੋ ਜਾਂਦਾ ਹੈ। ਇਹ ਤੁਹਾਨੂੰ ਗੁਜ਼ਾਰਿਸ਼ ਹੈ। ਬਾਕੀ ਆਪਣੇ ਸਵਾਲ ਅਤੇ ਸੁਝਾਅ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।